ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਪਿਛਲੇ ਦਿਨੀ ਅਕਾਲੀ ਮੰਤਰੀ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਪਿਛਲੇ ਦਿਨੀ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ, ਤਾਂ ਉਹਨਾਂ ਨੂੰ ਰਿਮਾਂਡ ਤੇ ਜੋ ਲਿਜਾਇਆ ਗਿਆ, ਤਾਂ ਉਹਨਾਂ ਨੂੰ ਜੋ ਦੋ ਚਾਰ ਦਿਨ ਦੀ ਰਿਮਾਂਡ ਵੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਪਿਛਲੇ ਦਿਨੀ ਜੋ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ, ਤਾਂ ਕਾਫੀ ਉਹਦੇ ਉੱਤੇ ਬਿਆਨਬਾਜ਼ੀ ਵੀ ਨਿਕਲ ਕੇ ਆਈ Bikram Singh Majithia ਦੀ ਕਿ ਜੋ ਸਰਕਾਰ ਹੈ ਉਹ ਮੇਰੇ ਨਾਲ ਜੋ ਹੈ ਬਦਸਲੂਕੀ ਕਰ ਰਹੀ ਹੈ ਜਾਂ ਬਦਲਾਖੋਰੀ ਕਰ ਰਹੀ ਹੈ, ਮੇਰੇ ਉੱਤੇ ਜੋ ਇਹ ਝੂਠੇ ਦੋਸ਼ ਲਗਾਏ ਜਾ ਰਹੇ ਨੇ। ਉਸ ਦੌਰਾਨ ਚੱਲਦਿਆਂ ਹੀ ਕਾਫੀ ਵਿਜੀਲੈਂਸ ਵੱਲੋਂ ਜੋ ਉਹਨਾਂ ਦੇ ਵੱਖ-ਵੱਖ ਜੋ ਉਹਨਾਂ ਦੇ ਆਪਣੀ ਪ੍ਰਾਪਰਟੀ ਸੀ ਉਹਨਾਂ ਉੱਤੇ ਛਾਪੇਮਾਰੀ ਕੀਤੀ ਗਈ, ਤਾਂ ਕਾਫੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਗਿਆਰਾਂ ਕਰੋੜ ਦੇ ਨਜ਼ਦੀਕ ਉਹਨਾਂ ਨੇ ਪ੍ਰਾਪਰਟੀ ਬਣਾ ਰੱਖੀ ਹੈ, ਜਾਂ ਹਰ ਹਰੇ ਇੱਕ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਵੀ ਗੱਲ ਕਰਦੇ ਨੇ ਕਿ ਅਸੀਂ ਤੱਥਾਂ ਦੇ ਬੇਸ ਤੇ ਗੱਲ ਕਰਦੇ ਹਾਂ, ਤਾਂ Bikram Singh Majithia ਹੁਣ ਨਹੀਂ ਬਚ ਪਾਏਗਾ। ਤਾਂ ਇਸ ਤਰ੍ਹਾਂ ਦੇ ਕਾਫੀ ਬਿਆਨਬਾਜ਼ੀ ਪਿਛਲੇ ਦਿਨੀ ਨਿਕਲ ਕੇ ਸਾਹਮਣੇ ਆ ਰਹੀਆਂ ਸੀ। ਤਾਂ ਇੱਕ ਜੋ ਹੁਣ ਹਾਲੇ ਦੇ ਵਿੱਚ ਖਬਰ ਆ ਰਹੀ ਹੈ ਕਿ Bikram Singh Majithia ਨੂੰ ਹਾਈ ਕੋਰਟ ਵੱਲੋਂ ਚਾਰ ਦਿਨ ਦਾ ਰਿਮਾਂਡ ਵਧਾ ਦਿੱਤਾ ਗਿਆ ਹੈ ਤੇ ਉਹਨਾਂ ਦਾ ਇੱਕ ਸਰਕਾਰੀ ਵਕੀਲ ਵੀ ਕੀਤਾ ਗਿਆ, ਜਿਸ ਦਾ ਦਾਅਵਾ ਹੈ ਕਿ ਜੋ ਗੁੰਮਰਾਹ ਕਰ ਰਹੇ ਨੇ Bikram Singh Majithia, ਜਦੋਂ ਉਹਨਾਂ ਤੋਂ ਕੋਈ ਸਵਾਲ ਕੀਤੇ ਜਾਂਦੇ ਨੇ ਜਾਂ ਫਿਰ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਕਾਫੀ ਉਹਨਾਂ ਨੇ ਜੋ ਉਲਝਣਾਂ ਦੇ ਵਿੱਚ ਪਾਇਆ ਹੋਇਆ ਹੈ। ਤਾਂ ਇਸ ਤਰ੍ਹਾਂ ਹੀ ਕਾਫੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤਾਂ ਹੁਣ ਜੋ ਅਕਾਲੀ ਲੀਡਰ Bikram Singh Majithia ਨੇ ਵਿਜੀਲੈਂਸ ਰਿਮਾਂਡ ਵਿੱਚ ਅੱਜ ਮੋਹਾਲੀ ਕੋਰਟ ਨੇ ਚਾਰ ਦਿਨ ਦਾ ਵਾਧਾ ਕੀਤਾ ਹੈ। ਇਸ ਤੇ ਬੋਲਦਿਆਂ ਹੋਇਆ ਸਰਕਾਰ ਦੇ ਵਕੀਲ ਪ੍ਰੀਤ ਇੰਦਰਪਾਲ ਸਿੰਘ ਨੇ ਕਿਹਾ ਕਿ ਮਜੀਠੀਆ ਨੂੰ ਗੋਰਖਪੁਰ ਦੀ ਪੁਲਿਸ ਲਿਜਾ ਸਕਦੀ ਹੈ। ਉਹਨਾਂ ਨੇ ਕਿਹਾ ਕਿ ਜਾਂਚ ਦੌਰਾਨ ਮਜੀਠੀਆ ਨੇ ਵਿਜੀਲੈਂਸ ਟੀਮ ਨੂੰ ਗੁੰਮਰਾਹ ਕੀਤਾ ਹੋਇਆ ਹੈ। ਸਰਕਾਰ ਨੇ ਵਕੀਲ ਦੇ ਦਾਅਵੇ ਵਿੱਚ ਸ਼ਿਮਲਾ ਅਤੇ ਮਜੀਠਾ 'ਚ ਕੀਤੀ ਗਈ ਜਾਂਚ ਦੇ ਦੌਰਾਨ ਮਜੀਠੀਆ ਦੇ ਸਹਿਯੋਗ ਨਹੀਂ ਕੀਤਾ। ਸਰਕਾਰੀ ਵਕੀਲ ਨੇ ਇਹ ਵੀ ਕਿਹਾ ਕਿ ਸ਼ਿਮਲਾ ਵਿੱਚ ਚਾਰ ਸੌ ਦੋ ਹੈਕਟੇਅਰ ਬੇਨਾਮੀ ਜਾਇਦਾਦ ਦਾ ਪਤਾ ਲੱਗਿਆ ਹੈ। ਤਾਂ ਕਾਫੀ ਜ਼ਿਆਦਾ ਮਜੀਠੀਆ ਦੇ ਜੋ ਹੁਣ ਵੱਖ-ਵੱਖ ਥਾਵਾਂ ਤੇ ਬਣਾਈ ਹੋਈ ਜਾਇਦਾਦ ਜ਼ਮੀਨ ਜੋ ਹੈ ਵਿਜੀਲੈਂਸ ਦੌਰਾਨ ਜਾਂ ਕਹਿ ਲਈਏ ਪੁਲਿਸ ਦੌਰਾਨ ਉਹਨਾਂ ਉੱਤੇ ਕਾਫੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਜੋ ਵੱਖ-ਵੱਖ ਥਾਵਾਂ ਤੇ ਉਹਨਾਂ ਦੀ ਪ੍ਰਾਪਰਟੀ ਦੀ ਜਾਂਚ ਕੀਤੀ ਜਾ ਰਹੀ ਹੈ, ਤੇ ਜਿਹਦੇ ਵਿੱਚ ਕਾਫੀ ਭ੍ਰਿਸ਼ਟਾਚਾਰ ਦਾ ਮਾਮਲਾ ਸਾਹਮਣੇ ਨਜ਼ਰ ਆਇਆ। ਲੇਕਿਨ ਇਹਦੇ ਉੱਤੇ ਜੋ ਹੈ Bikram Singh Majithia ਕਾਫੀ ਗੁੰਮਰਾਹ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਕਿਸੇ ਤਰੀਕੇ ਵੀ ਉਹ ਬਚ ਕੇ ਨਿਕਲਣਾ ਚਾਹੁੰਦੇ ਨੇ, ਲੇਕਿਨ ਵਿਜੀਲੈਂਸ ਵੱਲੋਂ ਬਚਣਾ ਮੁਮਕਿਨ ਨਹੀਂ ਹੈਗਾ। ਲੇਕਿਨ ਇਹ ਜੋ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਧੰਨਵਾਦ।